ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਨੂੰ ਦੋ ਸੈਗ ਕੰਪਨੀ ਦੇ ਬੁੱਲ ਦੱਸਾਂਗੇ। ਦੋਨੋਂ ਹੀ ਬੜੇ ਚਰਚੇ ਤੇ ਟੌਪ ਦੇ ਬੁੱਲ ਆ। ਦੋਨਾਂ ਦਾ ਕਾਫੀ ਵਧੀਆ ਰਿਕਾਰਡ ਆ ਰਿਹਾ, ਠੀਕ ਆ ਜੀ। ਸੋ ਇਹ ਦੋਨੋਂ ਜਰਮਨੀ ਦੇ ਇੰਪੋਰਟਡ ਬੁੱਲ ਆ। ਇਹਨਾਂ ਦੋਨਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਂਦੇ ਆ, ਤਾਂ ਅੱਗੇ ਜਾ ਕੇ ਫਸਟ ਲੈਕਟੇਸ਼ਨ ਤੇ ਇਹਨਾਂ ਦੀ ਵੱਛੀਆਂ ਕਿੰਨਾ ਮਿਲਕ ਦੇ ਸਕਦੀਆਂ, ਠੀਕ ਹੈ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇਹ ਦੋ ਬੁੱਲ ਹੈਗੇ ਜੀ ਸੈਗ ਦੇ, HF 50357 ਤੇ HF 50358। ਜੋ ਹੈਗਾ 50357 ਦਾ ਹੈਗਾ ਜੀ ਬੌਬ ਤੇ 58 ਦਾ ਹੈਗਾ ਜੀ ਮੁੱਲਰ, ਠੀਕ ਹੈ ਜੀ। ਸੋ ਤੁਸੀਂ ਡੇਟ ਆਫ ਬਰਥ ਦੇਖ ਸਕਦੇ ਆ ਦੋਨਾਂ ਦਾ, 2020 ਦਾ ਡੇਟ ਆਫ ਬਰਥ, ਅੱਜ ਤੋਂ 4 ਤੋਂ 5 ਸਾਲ ਪਹਿਲਾਂ ਇਹਦਾ ਡੇਟ ਆਫ ਬਰਥ ਹੋਇਆ, ਠੀਕ ਹੈ ਜੀ। ਦੋਨੋਂ ਜਰਮਨੀ ਦੀ ਬਰੀਡ ਆ ਇਹ। ਜੇ ਆਪਾਂ ਬੌਬ ਦੀ ਗੱਲ ਕਰੀਏ, ਜੋ ਹੈਗਾ 50357, ਤਾਂ ਇਸ ਦਾ ਜੋ ਹੈਗਾ ਪ੍ਰੋਡਕਸ਼ਨ ਟ੍ਰੇਟਸ ਤੇ ਪ੍ਰੋਡਕਟਿਵ ਲਾਈਫ ਤੇ ਜੋ ਇਸ ਦੀ ਟਾਈਪ ਆ, ਉਸ ਵਿੱਚ ਇਹ ਕਾਫੀ ਵਧੀਆ ਅੰਕੜੇ ਆ ਰਹੇ। ਦੂਸਰੇ ਪਾਸੇ ਮੁੱਲਰ ਦਾ ਅਡਰ ਦਾ ਸਕੋਰ, ਕਾਲਵਿੰਗ ਏਸ ਹੋ ਗਈ, ਠੀਕ ਆ ਜੀ, ਤੇ ਕੰਪੋਨੈਂਟਸ ਤੇ ਇਹਨਾਂ ਦਾ ਹੀ ਮੇਨ ਸਕੋਰ ਮੰਨਿਆ ਗਿਆ ਜੋ ਮੁੱਲਰ ਬੁੱਲ ਆ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ, ਜੋ HF ਦਾ ਹੈਗਾ 50357 ਬੁੱਲ ਬੌਬ, ਜੇ ਆਪਾਂ ਇਸ ਦਾ ਦੇਖੀਏ ਜੀ, ਜੋ ਹੈਗਾ TPI score 2752 ਹੈਗਾ ਇਸ ਦਾ ਤੇ ਜੋ ਹੈਗਾ ਮਿਲਕ ਦੀ ਅੱਗੇ ਪ੍ਰੋਡਕਸ਼ਨ ਕਰਦਾ ਵਾ 1558 ਕੇਜੀ, ਠੀਕ ਹੈ ਜੀ। ਤੇ ਪ੍ਰੋਡਕਟਿਵ ਲਾਈਫ ਇਸ ਦੀ ਬਹੁਤ ਵਧੀਆ ਵਾ, ਪਲੱਸ 4.7 ਆ ਤੇ ਸੋਮੈਟਿਕ ਸੈੱਲ ਸਕੋਰ ਹੈਗਾ 2.8, ਠੀਕ ਹੈ ਜੀ। ਤੇ ਫੈਟ ਪਰਸੈਂਟੇਜ ਵੀ ਕਾਫੀ ਵਧੀਆ ਵਾ ਤੇ ਪ੍ਰੋਟੀਨ ਵੀ। ਤੇ ਦੂਸਰੇ ਪਾਸੇ ਜੇ ਆਪਾਂ ਮੂਲਰ ਬੁੱਲ ਦੀ ਗੱਲ ਕਰੀਏ, ਜਿਸ ਦਾ ਹੈਗਾ TPI score 2773, ਕਾਫੀ ਵਧੀਆ TPI score ਆ। ਉਸ ਦਾ ਹੈਗਾ ਸਾਈਜ਼ 2752, ਇਸ ਦਾ ਹੈਗਾ 2773, ਠੀਕ ਆ ਜੀ। ਸਾਇਰ ਕਾਲਵਿੰਗ ਏਸ ਜਿਸ ਤਰ੍ਹਾਂ ਲਿਖਿਆ 2.20 ਆ ਤੇ ਜੋ ਹੈਗਾ ਪ੍ਰੋਡਕਟਿਵ ਲਾਈਫ ਹੈ ਹੈਗੀ ਪਲੱਸ 3, ਠੀਕ ਆ ਜੀ। ਉਸ ਨਾਲ ਥੋੜ੍ਹੀ ਜਿਹੀ ਘੱਟ ਆਪਣੇ ਬੌਬ ਨਾਲੋਂ, ਬਟ ਬਹੁਤ ਵਧੀਆ ਪ੍ਰੋਡਕਟਿਵ ਲਾਈਫ ਆ ਮੂਲਰ ਬੁੱਲ ਦੀ ਵੀ, ਠੀਕ ਆ ਜੀ। ਹੁਣ ਜੇ ਆਪਾਂ ਇਸ ਤੋਂ ਅੱਗੇ ਇਹਨਾਂ ਦਾ ਮਿਲਕ ਰਿਕਾਰਡ ਦੀ ਗੱਲ ਕਰੀਏ, ਜੋ ਹੈਗਾ ਬੌਬ ਬੁੱਲ, ਇਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ 13,123, ਜੋ ਕਿ ਕਾਫੀ ਵਧੀਆ ਮਿਲਕ ਰਿਕਾਰਡ ਆ ਰਿਹਾ। ਫੈਟ ਹੈਗੀ 3.3 ਤੇ ਪ੍ਰੋਟੀਨ 3.53 ਤੇ ਜੋ ਫੈਟ ਨੂੰ ਆਪਾਂ ਕਿਲੋ ਵਿੱਚ ਕਨਵਰਟ ਕਰਦੇ ਹਾਂ 433 ਕੇਜੀ, ਠੀਕ ਆ ਜੀ। 13,123 ਕਾਫੀ ਵਧੀਆ ਮਿਲਕ ਰਿਕਾਰਡ ਆ ਰਿਹਾ। ਦੂਸਰੇ ਪਾਸੇ ਜੇ ਆਪਾਂ ਮੁੱਲਰ ਬੁੱਲ ਦਾ ਵੇਖੀਏ, ਉਸ ਦਾ ਹੈਗਾ ਜੀ 11,659 ਮਿਲਕ ਰਿਕਾਰਡ ਤੇ 4.5 ਫੈਟ ਪਰਸੈਂਟੇਜ ਹੋ ਗਈ, ਪ੍ਰੋਟੀਨ ਹੈਗਾ 3.59, 524 ਕੇਜੀ ਹੋ ਗਈ ਆ ਫੈਟ ਦਾ ਤੇ ਪ੍ਰੋਟੀਨ ਹੋ ਗਿਆ 418 ਕੇਜੀ, ਠੀਕ ਆ ਜੀ। ਸੋ ਇਸ ਵਿੱਚ ਤੁਸੀਂ ਮਿਲਕ ਦਾ ਜੋ ਹੈਗਾ ਫਰਕ ਮਾਂ ਦਾ ਉਹ ਜ਼ਰੂਰ ਆ, ਬਾਕੀ ਤਕਰੀਬਨ ਜੋ ਹੈਗਾ ਮੁੱਲਰ ਬੁੱਲ ਉਹ ਜ਼ਿਆਦਾ ਆ ਰਿਹਾ ਵਾ। ਸੋ ਇਸ ਤੋਂ ਅੱਗੇ ਜੇ ਆਪਾਂ ਪੂਰੇ ਅੰਕੜੇ ਦੇਖੀਏ ਇਹਨਾਂ ਦੇ ਸਰੀਰ ਦੇ, ਬਾਡੀ ਦੇ, ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ ਬੌਬ ਬੁੱਲ ਦੇ ਅੰਕੜੇ, ਜੋ ਕਿ ਹੈਗੇ milk plus 1558 KG, fat plus 79, protein ਹੈਗਾ ਜੀ ਪਲੱਸ 61, ਠੀਕ ਹੈ ਜੀ। ਥੱਲੇ ਹੈਗਾ health and fertility, productive life 4.7, daughter ਜੋ ਹੈਗਾ DPR plus 0.8, sire somatic cell score 2.8 ਹੋ ਗਿਆ, ਠੀਕ ਹੈ ਜੀ। ਹੀਫਰ ਦਾ ਸਕੋਰ -0.6 ਆ, ਕਾਓ ਕੰਸੈਪਸ਼ਨ ਰੇਟ ਹੈਗਾ ਪਲੱਸ 0.9, ਸਾਇਰ ਕਾਲਵਿੰਗ ਇਸ ਦਾ ਬਹੁਤ ਵਧੀਆ 1.80, ਜੋ ਡਾਟਰ ਕਾਲਵਿੰਗ ਇਸ 1.70।
ਥੱਲੇ ਤੁਸੀਂ ਕਨਫਰਮੇਸ਼ਨ ਟ੍ਰੇਡਸ ਦਾ ਚਾਰਟ ਦੇਖ ਸਕਦੇ ਆ, ਜਿੰਨੀਆਂ ਥੱਲੇ ਜੋ ਲਾਈਨਾਂ ਆ ਰਹੀਆਂ ਤਕਰੀਬਨ ਸਾਰੀਆਂ ਪੋਜ਼ਿਟਿਵ ਵਾਲੇ ਪਾਸੇ ਨੂੰ ਜਾ ਰਹੀਆਂ ਨੇ, ਠੀਕ ਹੈ ਜੀ। ਦੂਸਰੇ ਪਾਸੇ ਜੇ ਆਪਾਂ ਦੇਖੀਏ, ਮੁੱਲਰ ਬੁੱਲ ਦਾ ਪੂਰਾ ਹੈਗਾ ਜੋ ਚਾਰਟ, ਉਸ ਦਾ ਹੈਗਾ ਜੀ ਮਿਲਕ 1019 ਤੇ ਫੈਟ ਹੈਗੀ ਆ ਪਲੱਸ 66 ਤੇ ਪ੍ਰੋਟੀਨ ਹੈਗਾ ਪਲੱਸ 38। ਥੱਲੇ ਤੁਸੀਂ ਦੇਖ ਸਕਦੇ ਆ ਇਸ ਦਾ ਵੀ ਪੂਰਾ ਚਾਰਟ। ਹੁਣ ਜੇ ਆਪਾਂ ਇਸ ਤੋਂ ਅੱਗੇ ਗੱਲ ਕਰੀਏ ਵੀ ਜੇ ਆਪਾਂ 20 ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਤਾਂ ਕਿੰਨਾ ਮਿਲਕ ਅੱਗੇ ਜੰਪ ਆਪਾਂ ਨੂੰ ਕਰਕੇ ਦੇ ਸਕਦੀ ਆ। ਸਭ ਤੋਂ ਪਹਿਲਾਂ ਆਪਾਂ ਕੱਢਿਆ ਬੌਬ ਬੁੱਲ, ਜਿਸ ਦਾ ਮਾਂ ਦਾ ਹੈਗਾ 20 ਲੀਟਰ ਮਿਲਕ ਰਿਕਾਰਡ, ਜਿਹਦੇ ਆਪਾਂ ਸੀਮਨ ਭਰਾਉਣਾ ਵਾ। ਇਸ ਦਾ ਹੈਗਾ ਜੀ ਪੀਟੀਏ ਮਿਲਕ ਪਲੱਸ 1558 ਕੇਜੀ, ਜੋ ਟੋਟਲ ਹੋ ਗਿਆ 14,661, ਜਿਸ ਨੂੰ ਆਪਾਂ ਇੱਕ ਦਿਨ ਦੀ ਔਸਤ ਕੱਢੀ, ਆਪਣੀ ਆ ਗਈ ਜੀ 48.13 ਲੀਟਰ, ਠੀਕ ਹੈ ਜੀ। ਜਿਸ ਨੂੰ ਆਪਾਂ 0.82 ਤੇ ਗੁਣਾ ਕੀਤਾ, ਜੋ ਕਿ ਆਪਾਂ ਨੂੰ 39.46 ਲੀਟਰ ਇੱਕ ਦਿਨ ਦੀ ਔਸਤ ਮਿਲ ਗਈ। ਅੱਧਾ ਆਪਾਂ ਨੂੰ ਅੱਗੇ ਪਾਸ ਹੋਣਾ ਹੁੰਦਾ, ਜੋ ਕਿ ਹੋ ਗਿਆ 19.73। ਸੋ 20 ਪਲੱਸ 39.46 ਡਿਵਾਈਡ ਬਾਈ 2, 29.72 ਲੀਟਰ ਦੀ ਔਸਤ ਆਪਾਂ ਨੂੰ ਪਹਿਲੀ ਲੈਕਟੇਸ਼ਨ ਤੇ ਬੌਬ ਬੁੱਲ ਦੀਆਂ ਵੱਛੀਆਂ ਦੇ ਸਕਦੀਆਂ। ਇਸ ਤੋਂ ਅੱਗੇ ਮੂਲਰ ਬੁੱਲ ਹੋ ਗਿਆ, ਜਿਸ ਦਾ ਹੈਗਾ ਜੀ ਮਾਂ ਦਾ ਜੋ ਹੈਗਾ 20 ਲੀਟਰ ਆਪਾਂ ਜਿਹਦੇ ਸੀਮਨ ਭਰਾਉਣਾ ਗਾਂ ਦੇ, ਤੇ ਜੋ ਹੈਗਾ ਪੀਟੀਏ ਮਿਲਕ ਮੁੱਲਰ ਬੁੱਲ ਦਾ ਹੈਗਾ 1019 ਕੇਜੀ, ਜੋ ਕਿ ਟੋਟਲ ਹੋ ਗਿਆ 12,678 ਕੇਜੀ, ਠੀਕ ਹੈ ਜੀ। ਜੋ ਕਿ ਔਸਤ ਹੋ ਗਈ ਆਪਾਂ ਨੂੰ 48.13 ਲੀਟਰ, ਜੋ ਕਿ ਆਪਾਂ 0.82 ਨਾਲ ਗੁਣਾ ਕਰਕੇ ਹੋ ਗਿਆ 34.06, ਜੋ ਕਿ ਆਪਾਂ ਨੂੰ ਅੱਧਾ ਅੱਗੇ ਪਾਸ ਹੋਣਾ ਵਾ। 34.06 ਨੂੰ ਡਿਵਾਈਡ ਕੀਤਾ 2 ਤੇ, ਜੋ ਕਿ ਹੋ ਗਿਆ 17.03। ਸੋ 20 ਪਲੱਸ 34.06 ਡਿਵਾਈਡ ਬਾਈ 2, ਜੋ ਕਿ ਹੋ ਗਿਆ 27.03 ਦੀ ਆਪਾਂ ਨੂੰ ਇੱਕ ਦਿਨ ਦੀ ਔਸਤ ਮੂਲਰ ਬੁੱਲ ਦੀਆਂ ਵੱਛੀਆਂ ਪਹਿਲੀ ਲੈਕਟੇਸ਼ਨ ਤੇ ਦੇ ਸਕਦੇ ਹਾਂ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।